ਹੈਲੋ, ਹਾਂਜੀ, good evening, good evening, good evening ਸਭ ਨੂੰ। ਸਤਿ ਸ਼੍ਰੀ ਅਕਾਲ ਜੀ। ਠੀਕ ਹੋ ਵੀ ਸਾਰੇ? ਸਵਾਗਤ ਹੈ ਜੀ ਤੁਹਾਡਾ ਸਾਡੀ ਅੱਜ ਦੀ ਕਲਾਸ ਦੇ ਸੈਸ਼ਨ ਦੇ ਵਿੱਚ। ਤਾਂ ਅੱਜ ਦੀ ਜਿਹੜੀ ਸਾਡੀ ਸਪੈਸ਼ਲ ਕਲਾਸ ਹੈ ਫॉर PSTET, ਇਸ ਕਲਾਸ ਦੇ ਵਿੱਚ ਆਪਾਂ ਸੰਸਦ ਦਾ ਇੱਕ ਛੋਟਾ ਜਿਹਾ ਟੌਪਿਕ ਹੈ ਜਿਹਦੇ ਵਿੱਚ ਆਪਾਂ ਰਾਜ ਸਭਾ ਨੂੰ ਪੜ੍ਹਦੇ ਹਾਂ ਤੇ ਰਾਜ ਸਭਾ ਦੇ ਵਿੱਚ ਅਸੀਂ ਕੀ ਪੜ੍ਹਦੇ ਹਾਂ ਵੀ ਰਾਜ ਸਭਾ ਲੋਕ ਸਭਾ ਦੇ ਮੁਕਾਬਲੇ ਤਾਕਤਵਰ ਹੈਗੀ ਹੈ ਜਾਂ ਨਹੀਂ ਹੈਗੀ। ਦੇਖੋ, ਜਨਰਲੀ ਅਸੀਂ ਪੜ੍ਹਦੇ ਹਾਂ ਵੀ ਜਿਹੜੀ ਸਾਡੀ ਲੋਕ ਸਭਾ ਹੈਗੀ ਇਹ ਰਾਜ ਸਭਾ ਦੇ ਮੁਕਾਬਲੇ ਜ਼ਿਆਦਾ ਤਾਕਤਵਰ ਹੈ। ਕਿਉਂ ਬਈ? ਕਿਉਂਕਿ ਇਹ ਸਾਡੀ ਲੋਕਾਂ ਦੀ ਪ੍ਰਤੀਨਿਧਤਾ ਕਰਦੀ ਹੈ, ਲੋਕਾਂ ਦੇ ਚੁਣੇ ਗਏ ਨੁਮਾਇੰਦੇ ਸਿੱਧੇ ਸਾਡੀ ਲੋਕ ਸਭਾ 'ਚ ਆ ਕੇ ਬਹਿੰਦੇ ਨੇ ਤੇ ਮੋਸਟਲੀ ਜਿਹੜਾ ਕੁਝ ਕਰਨਾ ਹੁੰਦਾ ਸਾਰਾ ਕੁਝ ਉਹ ਲੋਕ ਸਭਾ ਦੁਆਰਾ ਹੀ ਕੀਤਾ ਜਾਂਦਾ ਹੁੰਦਾ। ਪਰ ਸਧਾਰਨ ਹਾਲਾਤਾਂ ਦੇ ਵਿੱਚ ਤਾਂ ਸਾਡੀ ਰਾ ਲੋਕ ਸਭਾ ਜਿਹੜੀ ਪਾਵਰਫੁਲ ਹੁੰਦੀ ਹੈ, ਪਰ ਸਾਡੇ ਕੰਸਟੀਟਿਊਸ਼ਨ ਨੇ ਕੁਝ ਮਾਮਲਿਆਂ ਦੇ ਵਿੱਚ ਰਾਜ ਸਭਾ ਨੂੰ ਵੀ ਤਾਕਤਵਰ ਬਣਾਇਆ ਹੈ। ਉਹ ਕਹਿੰਦਾ ਕਿਹੜੇ ਕਿਹੜੇ ਮਾਮਲੇ ਨੇ, ਉਹਦੇ ਬਾਰੇ ਆਪਾਂ ਗੱਲ ਕਰਾਂਗੇ ਜੀ। ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਅੱਛਾ ਦੇਖੋ, ਆਪਾਂ ਕੀ ਗੱਲ ਕਰ ਰਹੇ ਸੀ ਵੀ ਸਾਡਾ ਤੁਸੀਂ ਬੈਚ ਹੀ ਪਰਚੇਸ ਕਰ ਸਕਦੇ ਹੋ ਵੀ ਆਨਲਾਈਨ ਆਫਲਾਈਨ, ਤੇ ਇੱਕ ਜੇ ਤੁਸੀਂ ਇੱਕ ਅੱਧੇ ਦਿਨ ਦੇ ਵਿੱਚ ਬੈਚ ਨੂੰ ਪਰਚੇਸ ਕਰਨਾ ਚਾਹੁੰਦੇ ਹੋ ਤਾਂ ਨਾ ਕਰੋ ਬੈਚ ਨੂੰ ਪਰਚੇਸ, ਕਿਉਂਕਿ ਅਸੀਂ ਤੁਹਾਨੂੰ ਨਰਾਤਿਆਂ ਦੇ ਉੱਪਰ, ਨਰਾਤਿਆਂ ਦੇ ਸ਼ੁਭ ਮੌਕੇ ਦੇ ਉੱਪਰ ਇੱਕ ਬਹੁਤ ਧਮਾਕੇਦਾਰ ਆਫਰ ਦੇਣ ਜਾ ਰਹੇ ਹਾਂ। ਠੀਕ ਹੈ, ਤੁਸੀਂ ਯਾਦ ਕਰੋਗੇ ਵੀ ਹਾਂ YADU EDUCATION ਵਾਲਿਆਂ ਨੇ ਕੀ ਆਫਰ ਦਿੱਤਾ ਸਾਨੂੰ। ਠੀਕ ਹੈ, ਤਾਂ ਕੁਝ ਦਿਨ, ਇੱਕ ਅੱਧਾ ਦਿਨ ਵੇਟ ਕਰ ਲਓ, ਕੱਲ੍ਹ ਤੁਸੀਂ ਜਾਂ ਪਰਸੋਂ ਤੁਸੀਂ ਇਹਨੂੰ ਬੈਚ ਨੂੰ ਪਰਚੇਸ ਕਰ ਸਕਦੇ ਹੋ ਬਈ। ਠੀਕ ਹੈ, ਤਾਂ ਚਲੋ ਕਰੀਏ। ਦੇਖੋ, ਸਧਾਰਨ ਹਾਲਾਤਾਂ ਦੇ ਵਿੱਚ ਸਾਡੀ ਜਿਹੜੀ ਲੋਕ ਸਭਾ ਹੈਗੀ ਇਹ ਪਾਵਰਫੁਲ ਹੈ। ਕਿਹਦੇ ਮੁਕਾਬਲੇ ਪਾਵਰਫੁਲ ਹੈ? ਇਹ ਰਾਜ ਸਭਾ ਦੇ ਮੁਕਾਬਲੇ ਜ਼ਿਆਦਾ ਪਾਵਰਫੁਲ ਹੁੰਦੀ ਹੈ ਬਈ। ਇਹ ਕੌਣ ਪਾਵਰਫੁਲ ਹੁੰਦੀ ਹੈ? ਲੋਕ ਸਭਾ ਜ਼ਿਆਦਾ ਪਾਵਰਫੁਲ ਹੁੰਦੀ ਹੈ ਕੰਪੈਰੀਟਿਵ ਟੂ ਰਾਜ ਸਭਾ ਦੇ ਮੁਕਾਬਲੇ। ਪਰ ਕੁਝ ਇਹੋ ਜਿਹੇ ਮਾਮਲੇ ਨੇ ਜਿਹਦੇ ਵਿੱਚ ਰਾਜ ਸਭਾ ਪਾਵਰਫੁਲ ਹੁੰਦੀ ਹੈ ਕੰਪੈਰੀਟਿਵ ਟੂ ਲੋਕ ਸਭਾ ਦੇ ਮੁਕਾਬਲੇ। ਤਾਂ ਉਹ ਕਿਹੜੇ ਕਿਹੜੇ ਮਾਮਲੇ ਨੇ ਬਈ, ਉਹਦੇ ਬਾਰੇ ਆਪਾਂ ਗੱਲ ਕਰਾਂਗੇ ਡਿਟੇਲ ਦੇ ਵਿੱਚ ਅੱਜ। ਤੁਹਾਡੇ PSTET ਦੇ ਵਿੱਚ ਸਿੱਧੇ ਸਿੱਧੇ ਕੁਐਸਚਨ ਜਿਹੜੇ ਨੇ ਤੁਹਾਡੇ ਐਗਜ਼ਾਮ ਦੇ ਵਿੱਚ ਪੁੱਛੇ ਗਏ ਨੇ ਵੀ, ਇਹ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਹੈ, ਇਸ ਕਰਕੇ ਉਹਨੂੰ ਥੋੜ੍ਹਾ ਜਿਹਾ ਸਮਝ ਕੇ ਆਪਾਂ ਕਰਾਂਗੇ। ਚਲੋ ਜੀ, ਸਭ ਤੋਂ ਪਹਿਲਾਂ ਤਾਂ ਹੈਗਾ ਜੀ ਭਾਰਤ ਦੇ ਉਪ ਰਾਸ਼ਟਰ, ਪਹਿਲਾ ਮਾਮਲਾ ਜਿਹੜਾ ਉਪ ਰਾਸ਼ਟਰਪਤੀ ਨੂੰ ਹਟਾਉਣਾ, ਉਪ ਰਾਸ਼ਟਰਪਤੀ ਨੂੰ ਹਟਾਉਣਾ, ਉਪ ਰਾਸ਼ਟਰਪਤੀ ਨੂੰ ਹਟਾਉਣਾ। ਠੀਕ ਹੈ ਜੀ, ਤਾਂ ਜੇ ਤੁਸੀਂ ਭਾਰਤ ਦੇ ਉਪ ਰਾਸ਼ਟਰਪਤੀ ਨੂੰ ਹਟਾਉਣਾ ਬਈ ਤਾਂ ਕੱਲੀ ਲੋਕ ਸਭਾ ਹਟ ਕੱਲੀ ਰਾਜ ਸਭਾ ਹਟਾ ਸਕਦੀ, ਇਹ ਰਾਜ ਸਭਾ ਦੀ ਇੱਕ ਸਪੈਸ਼ਲ ਪਾਵਰ ਹੈ, ਹਨਾ। ਜਿਵੇਂ ਜੇ ਤੁਸੀਂ ਉਪ ਰਾਸ਼ਟਰਪਤੀ ਨੂੰ ਹਟਾਉਣਾ ਬਈ, ਤਾਂ ਇਹਦੇ ਲਈ ਕੀ ਚਾਹੀਦਾ ਹੈਗਾ? ਇਹਦੇ ਲਈ ਹਨਾ ਚੌਦਾਂ ਦਿਨਾਂ ਦਾ ਨੋਟਿਸ ਦੇਣਾ ਪੈਂਦਾ ਇਹਨੂੰ, ਜੇ ਦੋਸ਼ ਲੱਗੇ ਨੇ, ਠੀਕ ਹੈ, ਉਹਨੂੰ ਸਾਬਤ ਕਰਨਾ ਪੈਂਦਾ। ਜੇ ਕਮੇਟੀ ਬਣਾਉਣ ਦੀ ਲੋੜ ਪੈ ਜਾਏ ਤਾਂ ਕਮੇਟੀ ਬਣਾਉਣ ਦੀ ਲੋੜ ਪੈਂਦੀ ਹੁੰਦੀ ਹੈ ਨਾ, ਠੀਕ ਹੈ। ਤੇ ਇਹਨੂੰ ਫਿਰ ਸਧਾਰਨ ਬਹੁਮਤ ਦੁਆਰਾ ਹੀ, ਸਧਾਰਨ ਬਹੁਮਤ ਦਾ ਮਤਲਬ ਕੀ ਹੁੰਦਾ ਵੀ ਜਿੰਨੇ ਬੰਦੇ ਹਾਜ਼ਰ ਨੇ ਉਹਦਾ ਬਹੁਮਤ, ਠੀਕ ਹੈ। ਜੇ ਸੌ ਬੰਦਾ ਹਾਜ਼ਰ ਹੈ ਤਾਂ ਸੌ ਬੰਦਿਆਂ ਦਾ ਬਹੁਮਤ ਕਿੰਨਾ ਹੋ ਗਿਆ ਜੀ? ਤਾਂ ਇਕਵੰਜਾ ਇੰਟੂ ਉਣਤਾਲੀ। ਇਸ ਤਰੀਕੇ ਨਾਲ ਸਧਾਰਨ ਬਹੁਮਤ, ਟੂ ਥਰਡ ਮੈਜੋਰਟੀ ਨਹੀਂ ਚਾਹੀਦੀ ਇਹਦੇ ਵਾਸਤੇ ਬਈ, ਇਹਦੇ ਵਾਸਤੇ ਸਿਰਫ ਸਧਾਰਨ ਬਹੁਮਤ ਹੀ ਚਾਹੀਦਾ। ਸਧਾਰਨ ਬਹੁਮਤ ਦੇ ਦੁਆਰਾ ਤੁਸੀਂ ਭਾਰਤ ਦੇ ਉਪ ਰਾਸ਼ਟਰਪਤੀ ਨੂੰ ਹਟਾ ਸਕਦੇ ਹੋ। ਇਹਦਾ ਮਤਲਬ ਰਿਮੂਵਲ ਆਫ ਵਾਈਸ ਪ੍ਰੈਜ਼ੀਡੈਂਟ, ਇਹ ਸਾਡੇ ਰਾਜ ਸਭਾ ਦੀ ਇੱਕ ਵਿਸ਼ੇਸ਼ ਪਾਵਰ ਹੈ। ਅੱਛਾ, ਕੀ ਇਹਦੇ ਵਿੱਚ ਲੋਕ ਸਭਾ ਦਾ ਕੋਈ ਰੋਲ ਹੁੰਦਾ ਬਈ? ਨਹੀਂ, ਇਹਦੇ ਵਿੱਚ ਰੋਕ ਰੋਲ ਜਿਹੜੀ ਸਾਡੀ ਲੋਕ ਸਭਾ ਨਾ, ਇਹਦਾ ਸਿੱਧਾ ਕੋਈ ਰੋਲ ਪਲੇ ਨਹੀਂ ਹੁੰਦਾ, ਕੋਈ ਸਿੱਧਾ ਇਹਦੇ ਵਿੱਚ ਦਖਲਅੰਦਾਜ਼ੀ ਇਹਦੇ ਵਿੱਚ ਨਹੀਂ ਹੁੰਦੀ। ਹਾਂ, ਇੱਕ ਚੀਜ਼ ਇਹਦੇ ਵਿੱਚ ਜ਼ਰੂਰ ਹੁੰਦੀ ਹੈ ਵੀ ਜਦੋਂ ਰਾਜ ਸਭਾ ਭਾਰਤ ਦੇ ਉਪ ਰਾਸ਼ਟਰਪਤੀ ਨੂੰ ਹਟਾ ਦਿੰਦੀ ਹੈ ਤਾਂ ਇਸ ਤੋਂ ਬਾਅਦ ਇਹਨੂੰ ਦੱਸਣਾ ਪੈਂਦਾ ਹੈ ਵੀ ਅਸੀਂ, ਲੋਕ ਸਭਾ ਸਪੀਕਰ ਨੂੰ ਦੱਸਣਾ ਪੈਂਦਾ ਵੀ ਭਾਈ ਅਸੀਂ ਕੰਮ ਨਿਬੇੜਤਾ, ਅਸੀਂ ਤਾਂ ਕੰਮ ਕਰਤਾ, ਭਾਰਤ ਦੇ ਉਪ ਰਾਸ਼ਟਰਪਤੀ ਨੂੰ ਹਟਾਤਾ। ਇਹ ਸਿਰਫ ਇਨਫੋਰਮੇਸ਼ਨ ਦੇਣੀ ਪੈਂਦੀ ਹੁੰਦੀ ਹੈ ਬਈ ਇਹਨੂੰ, ਠੀਕ ਹੈ ਜੀ। ਕਿਉਂ ਬਈ? ਕਿਉਂਕਿ ਭਾਰਤ ਦਾ ਜਿਹੜਾ ਸਾਡਾ ਲੋਕ ਸਭਾ ਦਾ ਸਪੀਕਰ ਹੈਗਾ, ਠੀਕ ਹੈ, ਹੁਣ ਬਈ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਇੰਨੀ ਕੁ ਤਾਂ ਪਾਵਰ ਹੀ ਰੱਖਦੇ ਨੇ ਨਾ, ਠੀਕ ਹੈ। ਤਾਂ ਬਸ ਸਿਰਫ ਇਹੀ ਇਨਫੋਰਮੇਸ਼ਨ ਦੇਣੀ ਹੁੰਦੀ ਹੈ ਵੀ ਭਾਈ ਕਿਉਂਕਿ ਭਾਰਤ ਦਾ ਜਿਹੜੀ ਰਾਜ ਸਭਾ ਉਹਦਾ ਸਭਾਪਤੀ ਭਾਰਤ ਦਾ ਉਪ ਰਾਸ਼ਟਰਪਤੀ ਵੀ ਹੁੰਦਾ ਹੈ, ਤੇ ਫਿਰ ਲੋਕ ਸਭਾ ਸਪੀਕਰ ਉਹਨੂੰ ਇਨਫੋਰਮੇਸ਼ਨ ਅੱਗੇ ਪ੍ਰੋਵਾਈਡ ਕਰਾ ਦਿੰਦਾ ਵੀ, ਠੀਕ ਹੈ। ਤਾਂ ਇੰਪੋਰਟੈਂਟ ਤੁਹਾਡੇ ਵਾਸਤੇ ਵੀ ਇਹ। ਤਾਂ ਇੱਥੇ ਆ ਗਿਆ ਸਾਡਾ ਜੀ ਉਪ ਰਾਸ਼ਟਰਪਤੀ ਨੂੰ ਹਟਾਉਣਾ, ਇਹ ਸਾਡੀ ਲੋਕ ਸਾਡੀ ਰਾਜ ਸਭਾ ਦੀ ਇੱਕ ਸਪੈਸ਼ਲ ਪਾਵਰ ਹੈ, ਇਹ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਹੈ। ਤੁਹਾਨੂੰ PSTET ਦੇ ਮੇਰੇ ਯਾਦ ਹਜੇ ਵੀ ਦੋ ਹਜ਼ਾਰ ਪੰਦਰਾਂ ਦੇ ਪੇਪਰ ਦੇ ਵਿੱਚ ਕੁਐਸਚਨ ਆਇਆ ਸੀਗਾ, ਇਹ ਦੋ ਹਜ਼ਾਰ ਪੰਦਰਾਂ ਦੇ ਪੇਪਰ 'ਚ ਕੁਐਸਚਨ ਪੁੱਛਿਆ ਗਿਆ ਸੀ ਇਹ ਵੀ ਇਹਨਾਂ ਵਿੱਚੋਂ ਰਾਜ ਸਭਾ ਦੀ ਸ਼ਕਤੀ ਕਿਹੜੀ ਨਹੀਂ ਹੈ, ਠੀਕ ਹੈ। ਇਹ ਕੁਐਸਚਨ ਫਿਰ ਗ੍ਰੇਸ ਨੰਬਰ 'ਚ ਗਿਆ ਸੀਗਾ ਕਿਉਂਕਿ ਉਹਨਾਂ ਨੇ ਆਪਸ਼ਨਾਂ ਕਈ ਗਲਤ ਕੀਤੀਆਂ ਹੋਈਆਂ ਸੀ, ਜਿਵੇਂ ਹੁਣ ਇਹਨਾਂ ਨੇ ਆਪਸ਼ਨਾਂ ਗਲਤ ਕੀਤੀਆਂ ਹੋਈਆਂ ਨਹੀਂ ਹੈ ਨਾ, ਠੀਕ ਹੈ। ਚਲੋ ਬਾਕੀ ਤਾਂ ਕਿਉਂਕਿ ਗਲਤੀਆਂ ਇਹ ਅੱਜ ਦੇ ਨਹੀਂ ਕਰ ਰਹੇ ਹੈਗੇ, ਪਿਛਲੇ ਜਦੋਂ ਦਾ ਟੈਟ ਸ਼ੁਰੂ ਹੋਇਆ ਹੈ ਗਲਤੀਆਂ ਤਾਂ ਉਦੋਂ ਦੀ ਕਰਦੇ ਆ ਰਹੇ ਨੇ ਇਹ। ਦੋ ਹਜ਼ਾਰ ਛੇ ਦੇ ਵਿੱਚ ਇੱਕ ਵਾਰੀ ਇੱਕ ਵਾਰੀ ਕਿਉਂ ਦੋ ਹਜ਼ਾਰ ਛੇ ਤੋਂ ਹੀ ਸਾਡਾ ਜਿਹੜਾ ਜੋਗ੍ਰਾਫੀ ਦਾ ਕੁਐਸਚਨ ਹੈ ਇਹ, ਜੋਗ੍ਰਾਫੀ ਆਪਣਾ ਤੁਸੀਂ ਸੋਲਰ ਸਿਸਟਮ ਪੜ੍ਹਦੇ ਹੋ ਤਾਂ ਸੋਲਰ ਸਿਸਟਮ ਵਿੱਚ ਜਿਹੜਾ ਸਾਡਾ ਨੌਵਾਂ ਗ੍ਰਹਿ ਸੀਗਾ ਤੇ ਇਹਨੂੰ ਇੰਟਰਨੈਸ਼ਨਲ ਐਸਟ੍ਰੋਨੋਮੀਕਲ ਯੂਨੀਅਨ ਨੇ ਦੋ ਹਜ਼ਾਰ ਨੌ ਛੇ ਤੋਂ ਇਹਨਾਂ ਨੇ ਉਹਨੂੰ ਮਿੰਨੀ ਗ੍ਰਹਿ ਦੇ ਵਿੱਚ ਡਵਾਰਫ ਪਲੈਨਟ 'ਚ ਪਾਤਾ ਸੀਗਾ, ਪਰ ਸਾਡੇ ਵਾਲੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਹੀ ਪਲੂਟੋ ਨੂੰ ਗ੍ਰਹਿ ਮੰਨੀ ਜਾਂਦੇ ਨੇ, ਠੀਕ ਹੈ। ਪਲੂਟੋ ਨੂੰ ਦੋ ਹਜ਼ਾਰ ਛੇ ਦੇ ਵਿੱਚੋਂ ਗ੍ਰਹਿਾਂ ਦੀ ਸੂਚੀ 'ਚੋਂ ਕੱਢ ਦਿੱਤਾ ਸੀਗਾ, ਪਰ ਦੋ ਹਜ਼ਾਰ ਗਿਆਰਾਂ ਦੇ ਟੈਟ ਦੇ ਪੇਪਰ 'ਚ ਆਇਆ, ਦੋ ਹਜ਼ਾਰ ਗਿਆਰਾਂ ਦੇ ਟੈਟ ਦੇ ਵਿੱਚ ਪੇਪਰ ਦੇ ਵਿੱਚ ਵੀ ਆਇਆ ਸੀ ਤੇ ਸ਼ਾਇਦ ਇੱਕ ਵਾਰੀ ਦੋ ਹਜ਼ਾਰ ਤੇਰਾਂ ਜਾਂ ਕਿਸੇ ਹੋਰ ਪੇਪਰ ਦੇ ਵਿੱਚ ਵੀ ਆਇਆ ਸੀ। ਤਾਂ ਇਹਨਾਂ ਦਾ ਕੰਮ ਥੋੜ੍ਹਾ ਜਿਹਾ ਦਸ ਸਾਲ ਥੋੜ੍ਹਾ ਜਿਹਾ ਲੇਟ ਹੀ ਚੱਲਦੇ ਨੇ, ਹੁਣ ਤਾਂ ਦੁਨੀਆ ਤਾਂ ਦਸ ਸਾਲ ਐਡਵਾਂਸ ਚੱਲਦੀ ਹੈ, ਪਰ ਸਾਡੇ ਵਾਲੇ ਥੋੜ੍ਹਾ ਦਸ ਸਾਲ ਲੇਟ ਚੱਲਦੇ ਹੁੰਦੇ ਨੇ। ਚਲੋ, ਤਾਂ ਇਹ ਪਾਵਰ ਸੀ ਬਈ ਇਹਦੀ। ਇਸ ਤੋਂ ਬਾਅਦ ਇੱਕ ਪਾਵਰ ਸਾਡੀ ਹੈਗੀ ਹੈ ਆਰਟੀਕਲ ਨੰਬਰ ਤਿੰਨ ਸੌ ਬਾਰਾਂ ਦੇ ਦੁਆਰਾ, ਅਨੁਛੇਦ ਨੰਬਰ ਤਿੰਨ ਸੌ ਬਾਰਾਂ ਦੇ ਦੁਆਰਾ। ਤੁਸੀਂ ਇੱਕ ਆਲ ਇੰਡੀਆ ਸਰਵਿਸ ਦੇ ਬਾਰੇ ਸੁਣਿਆ ਹੋਊਗਾ। All India service, all India service ਕੀ ਹੁੰਦੀਆਂ ਨੇ ਬਈ? ਇੰਡੀਆ ਦੇ ਵਿੱਚ ਤਿੰਨ ਪ੍ਰਕਾਰ ਦੀ ਸਰਵਿਸ ਹੁੰਦੀਆਂ ਨੇ। ਇੱਕ ਹੁੰਦੀਆਂ ਨੇ ਕੇਂਦਰੀ ਸੇਵਾਵਾਂ, ਕੇਂਦਰੀ ਸੇਵਾਵਾਂ ਇੱਕ ਹੁੰਦੀਆਂ ਨੇ ਰਾਜ ਸਰਵਿਸਿਜ਼, ਰਾਜ ਸੇਵਾਵਾਂ, ਤੇ ਇੱਕ ਹੁੰਦੀਆਂ ਨੇ ਆਲ ਇੰਡੀਆ ਸਰਵਿਸ, ਜਿਹਨੂੰ ਅਸੀਂ ਅਖਿਲ ਭਾਰਤੀ ਸੇਵਾਵਾਂ ਦੇ ਨਾਮ ਨਾਲ ਜਾਣਦੇ ਨੇ। ਇਹ ਤਿੰਨ ਸਰਵਿਸ ਨੇਗੀਆਂ ਵੀ ਸਾਡੇ ਇੰਡੀਆ ਦੇ ਵਿੱਚ, ਠੀਕ ਹੈ। ਆਲ ਇੰਡੀਆ ਸਰਵਿਸ ਨੂੰ ਸਮਝਣ ਤੋਂ ਪਹਿਲਾਂ ਆਪਾਂ ਥੋੜਾ ਸਾਰੀ ਸਰਵਿਸ ਬਾਰੇ ਸਮਝ ਲੈਣੇ ਤਾਂ ਚੰਗਾ ਰਹਾਂਗੇ ਨਾ। ਚਲੋ ਹੁਣ ਦੇਖੋ, ਜਿਹੜੀ ਕੇਂਦਰ ਸਰਵਿਸ ਹੈ, ਠੀਕ ਹੈ, ਜਿਵੇਂ ਤੁਸੀਂ ਕੇਂਦਰ ਸਰਵਿਸ ਨੂੰ ਕਿਹੜੀ ਮੰਨਦੇ ਹੋ? ਜਿਵੇਂ ਤੁਸੀਂ ਆਰਮੀ ਦੇ ਵਿੱਚੋਂ, ਤੁਸੀਂ ਪੈਰਾਮਿਲਟਰੀ ਫੋਰਸਸ ਦੇ ਵਿੱਚੋਂ, B S F, I T B P, C R P F ਦੇ ਵਿੱਚੋਂ ਨਾ, ਤੁਸੀਂ ਰੇਲਵੇ ਦੇ ਵਿੱਚੋਂ, ਤੁਸੀਂ ਐਸ ਬੀ ਆਈ ਦੇ ਵਿੱਚੋਂ, ਹਨਾ, ਤੁਸੀਂ B S N L, O N T G C, N T P C ਹੈ ਨਾ, ਰੇਲਵੇ ਦੇ ਸਭ ਇਹਨਾਂ ਦੇ ਵਿੱਚ ਨੌਕਰੀ ਕਰਦੇ ਹੋ ਤੁਸੀਂ, ਤਾਂ ਇਹ ਸਾਰੀਆਂ ਕੇਂਦਰੀ ਸੇਵਾਵਾਂ ਹੋ ਗਈਆਂ। ਇਹਦੇ ਵਿੱਚ ਤੁਹਾਡੀ ਅਪੁਆਇੰਟਮੈਂਟ ਵੀ ਕੌਣ ਕਰਦਾ ਬਈ? ਕੇਂਦਰ ਸਰਕਾਰ ਕਰਦੀ ਹੈ। ਤੇ ਤੁਸੀਂ ਸਰਵਿਸ ਕਿਹਦੇ ਅੰਡਰ ਕਰਦੇ ਹੋ? ਤੁਸੀਂ ਸਰਵਿਸ ਵੀ ਕੇਂਦਰ ਸਰਕਾਰ ਦੇ ਅਧੀਨ ਹੀ ਕਰਨੀ ਹੁੰਦੀ ਹੈ ਬਈ, ਤੁਸੀਂ ਸਰਵਿਸ ਵੀ ਕੇਂਦਰ ਸਰਕਾਰ ਦੇ ਅਧੀਨ ਹੀ ਕਰਨੀ ਹੁੰਦੀ ਹੈਗੀ ਇੱਥੇ, ਠੀਕ ਹੈ। ਅੱਛਾ, ਇੱਕ ਹੁੰਦੀ ਹੈ ਰਾਜ ਸਰਵਿਸ। ਰਾਜ ਸਰਵਿਸ ਮਤਲਬ ਹੁਣ ਜਿਵੇਂ ਤੁਸੀਂ ਪੀਐਸਟੈਟ ਪਾਸ ਕਰਕੇ ਤੁਸੀਂ ਮਾਸਟਰ ਬਣਨ ਦਾ ਸੁਪਨਾ ਦੇਖ ਰਹੇ ਹੋ, ਤਾਂ ਇਹ ਸਰਵਿਸ ਕਿਹਦੇ ਵੱਲੋਂ ਕੀਤੀ ਜਾਊਗੀ? ਮਤਲਬ ਇਹ ਤੁਹਾਨੂੰ ਨੌਕਰੀ ਕਿਹਦੇ ਵੱਲੋਂ ਦਿੱਤੀ ਜਾਊਗੀ? ਇਹ ਸਰਵਿਸ ਤੁਹਾਨੂੰ ਰਾਜ ਸਰਕਾਰ ਵੱਲੋਂ ਦਿੱਤੀ ਜਾਊਗੀ ਤੇ ਰਾਜ ਸਰਕਾਰ ਦੇ ਅੰਡਰ ਹੀ ਤੁਸੀਂ ਕੀ ਕਰੋਗੇ? ਕੰਮ ਕਰੋਗੇ। ਤੁਸੀਂ ਰਾਜ ਸਰਕਾਰ ਦੇ ਅੰਡਰ ਹੀ ਕੰਮ ਕਰੋਗੇ। ਹਾਂ, ਕਈ ਵਾਰੀ ਇਲੈਕਸ਼ਨਸ ਹੁੰਦੀਆਂ ਨੇਗੀਆਂ ਤਾਂ ਉੱਥੇ ਤੁਹਾਨੂੰ ਕਈ ਵਾਰ ਭੇਜਿਆ ਜਾਂਦਾ ਹੁੰਦਾ, ਠੀਕ ਹੈ, ਜਿਵੇਂ ਪੁਲਿਸ ਦੇ ਨੌਜਵਾਨ ਨੇ ਜਾਂ ਕਈ ਵਾਰ ਮਤਲਬ ਬੀ ਐਲ ਓ ਦੇ ਤੌਰ ਤੇ ਜਾਂ ਫਿਰ ਇਲੈਕਸ਼ਨ ਕਮਿਸ਼ਨ ਤੁਹਾਡੀ ਸੇਵਾਵਾਂ ਨੂੰ ਲੈ ਸਕਦਾ ਨਾ, ਤਾਂ ਉਹ ਅਲੱਗ ਗੱਲ ਹੁੰਦੀ ਹੈ। ਅਦਰਵਾਈਜ਼ ਤੁਹਾਡੀ ਸੈਲਰੀ, ਤੁਹਾਡੀ ਤਨਖਾਹ ਪੈਣੀ ਹੈ, ਠੀਕ ਹੈ, ਤੁਹਾਨੂੰ ਭੱਤੇ ਮਿਲਣੇ ਨੇ, ਜੋ ਕੁਝ ਵੀ ਤੁਹਾਨੂੰ ਸੁਵਿਧਾਵਾਂ ਮਿਲਣੀਆਂ ਨੇ, ਜਾਂ ਤੁਸੀਂ ਸਰਕਾਰੀ ਨੌਕਰੀ ਦੇ ਜਿਹੜੇ ਵੀ ਤੁਸੀਂ ਹੱਕਦਾਰ ਹੈਗੇ ਹੋ ਚੀਜ਼ਾਂ ਲੈਣ ਦੇ, ਤਾਂ ਉਹ ਸਾਰਾ ਕੁਝ ਤੁਹਾਨੂੰ ਸਟੇਟ ਗਵਰਨਮੈਂਟ ਹੀ ਪ੍ਰੋਵਾਈਡ ਕਰਦੀ ਹੁੰਦੀ ਹੈ, ਠੀਕ ਹੈ। ਤਾਂ ਦੂਸਰੀ ਸਰਵਿਸ ਸਾਡੀ ਆਊਗੀ। ਇੱਕ ਹੁੰਦੀ ਹੈ All India Service. All India Service ਜਿਹੜੀ ਅਪਾਇੰਟਮੈਂਟ ਕੀਤੀ ਜਾਂਦੀ ਹੈ, ਇਹ ਤਾਂ ਕੀਤੀ ਜਾਂਦੀ ਹੈ ਕੇਂਦਰ ਸਰਕਾਰ ਵੱਲੋਂ। ਇਹਦੇ ਨਿਯਮ ਜਿਹੜੇ ਬਣਾਏ ਜਾਂਦੇ, ਰੈਗੂਲੇਸ਼ਨ ਬਣਾਏ ਜਾਂਦੇ ਨੇ, ਠੀਕ ਹੈ, ਕੋਈ ਇਹਨਾਂ ਦੇ ਉੱਪਰ ਪੇ ਸਕੇਲ ਵਗੈਰਾ ਲਾਉਣਾ ਹੈਗਾ ਤਾਂ ਉਹ ਸਾਰਾ ਕੁਝ ਕੇਂਦਰ ਸਰਕਾਰ ਦੇ ਦੁਆਰਾ ਹੀ ਕੀਤਾ ਜਾਂਦਾ। ਹੁਣ ਇਹ ਨਹੀਂ ਹੁੰਦਾ ਵੀ ਇੱਕ ਆਲ ਇੰਡੀਆ ਸਰਵਿਸ ਵਾਲੇ ਬੰਦੇ ਦੀ ਕੇਰਲਾ 'ਚ ਤਨਖਾਹ ਤਾਂ ਇੰਨੀ ਹੈ ਜੀ ਤੇ ਪੰਜਾਬ 'ਚ ਉਹਦੀ ਤਨਖਾਹ ਇੰਨੀ ਨਹੀਂ, ਉਹਨਾਂ ਦੀ ਸਭ ਦੀ ਤਨਖਾਹ, ਸੈਲਰੀਜ਼ ਵਗੈਰਾ ਸੇਮ ਹੁੰਦੀਆਂ ਨੇਗੀਆਂ, ਠੀਕ ਹੈ, ਤੁਹਾਨੂੰ ਦੇਣੀਆਂ ਪੈਂਦੀਆਂ ਨੇ। ਤਾਂ ਇਹਦੀ ਅਪਾਇੰਟਮੈਂਟ ਕਰਦੀ ਹੈ ਕੇਂਦਰ ਸਰਕਾਰ, ਪਰ ਜਿਹੜੇ ਆਲ ਇੰਡੀਆ ਸਰਵਿਸ ਵਾਲੇ ਬੰਦੇ ਨੇ, ਇਹ ਕੇਂਦਰ ਸਰਕਾਰ ਦੇ ਅੰਡਰ ਵੀ ਕੰਮ ਕਰ ਸਕਦੇ ਨੇ ਬਈ, ਇਹ ਰਾਜ ਸਰਕਾਰ ਦੇ ਅੰਡਰ ਵੀ ਕੰਮ ਕਰ ਸਕਦੇ ਨੇ। ਰਾਜ ਸਰਕਾਰ ਛੱਡੋ ਤੁਸੀਂ, ਇਹ ਹਰ ਜਿਵੇਂ ਕੋਈ ਮੰਨ ਲਓ ਕਿਸੇ ਬੰਦੇ ਨੂੰ ਪੰਜਾਬ ਦਾ ਕੇਡਰ ਅਲਾਟ ਹੋ ਗਿਆ, ਤਾਂ ਉਹ ਬੰਦਾ ਕੇਰਲਾ ਦੇ ਵਿੱਚ ਵੀ ਡੈਪੂਟੇਸ਼ਨ ਤੇ ਜਾ ਸਕਦਾ ਹੈ, ਉਹ ਬੰਦਾ ਗੁਜਰਾਤ 'ਚ ਵੀ ਡੈਪੂਟੇਸ਼ਨ ਤੇ ਜਾ ਸਕਦਾ ਹੈ, ਉਹ ਬੰਦਾ ਉੱਤਰ ਪ੍ਰਦੇਸ਼ 'ਚ ਵੀ ਡੈਪੂਟੇਸ਼ਨ ਤੇ ਜਾ ਸਕਦਾ ਹੈ, ਉਹ ਕੇਂਦਰ ਸਰਕਾਰ 'ਚ ਵੀ ਡੈਪੂਟੇਸ਼ਨ ਤੇ ਜਾ ਸਕਦਾ, ਪੂਰੇ ਇੰਡੀਆ ਦੇ ਵਿੱਚ ਉਹ ਬੰਦੇ ਕਿਤੇ ਵੀ ਜਾ ਕੇ ਨੌਕਰੀ ਕਰ ਸਕਦੇ ਨੇਗੇ, ਠੀਕ ਹੈ ਜੀ, ਸਮਝ ਰਹੇ ਹੋ ਗੱਲ? ਤਾਂ ਆਲ ਇੰਡੀਆ ਸਰਵਿਸ ਦੀ ਜਿਹੜੀ ਅਪਾਇੰਟਮੈਂਟ ਕੀਤੀ ਜਾਂਦੀ ਹੈ ਕੇਂਦਰ ਸਰਕਾਰ ਵੱਲੋਂ ਕੀਤੀ ਜਾਂਦੀ, ਇਹਦੀ ਜਿਹੜੀ ਨੌਕਰੀ ਕਰਦੇ ਹੋ ਕੇਂਦਰ ਤੇ ਰਾਜ ਦੋਨਾਂ 'ਚ ਕਰਦੇ, ਠੀਕ ਹੈ। ਤਿੰਨ ਪ੍ਰਕਾਰ ਦੀ ਸਾਡੀ ਸਰਵਿਸ ਹੁੰਦੀਆਂ ਨੇ ਬਈ। ਹੁਣ ਜਿਹੜੀ ਆਲ ਇੰਡੀਆ ਸਰਵਿਸ ਹੈ ਬਈ, ਆਲ ਇੰਡੀਆ ਸਰਵਿਸ ਦੇ ਵਿੱਚ ਕਿਹੜੀ ਕਿਹੜੀ ਸਰਵਿਸ ਇਨਕਲੂਡਸ ਨੇਗੀਆਂ ਸਾਡੀਆਂ? ਤਾਂ ਆਲ ਇੰਡੀਆ ਸਰਵਿਸ ਦੇ ਵਿੱਚ ਜਿਵੇਂ ਆਈ ਏ ਐਸ ਹੋ ਗਈ, ਨਾਮ ਸੁਣਿਆ ਹੋਊਗਾ ਤੁਸੀਂ, ਬਹੁਤ ਵੱਡਾ ਨਾਮ ਆ ਬਈ ਆਈ ਏ ਐਸ, ਆਈ ਪੀ ਐਸ ਤੇ I F S.
ਠੀਕ ਹੈ। ਇਹ ਤਿੰਨ ਸਰਵਿਸ ਨੇਗੀਆਂ, ਠੀਕ ਹੈ। ਉੱਨੀ ਸੌ ਇਕਾਹਠ ਦੇ ਵਿੱਚ, ਉੱਨੀ ਸੌ ਪੈਂਹਠ ਦੇ ਵਿੱਚ ਇਨਕਰੀਜ਼ ਕੀਤੀਆਂ ਗਈਆਂ ਸੀਗੀਆਂ। ਜਿਵੇਂ ਇਹਦੇ ਵਿੱਚ ਇੰਜੀਨੀਅਰਿੰਗ ਸਰਵਿਸ ਹੈ, ਤੁਹਾਡੀ ਹੈਲਥ ਸਰਵਿਸ ਹੈ, ਖੇਤੀਬਾੜੀ ਸਰਵਿਸ ਨੂੰ ਵੀ ਇਨਕਲੂਡ ਕੀਤਾ ਗਿਆ ਸੀ, ਬਾਅਦ 'ਚ ਉਹਨੂੰ ਕੱਢ ਦਿੱਤਾ ਗਿਆ। ਐਜੂਕੇਸ਼ਨ ਸਰਵਿਸ ਹੈ, ਇਹ ਲੋੜ ਵੀ ਹੈਗੀ ਹੈ ਵੈਸੇ, ਹੋਣੀ ਚਾਹੀਦੀਆਂ ਨੇ ਕਿ ਵੀ ਇੱਕ ਪੰਜਾਬ ਦਾ ਮੰਨ ਲਓ ਕੋਈ ਚੰਗਾ ਟੀਚਰ ਹੈ ਤਾਂ ਉਹ ਆਈ ਈ ਐਸ ਬਣੇ, ਇੰਡੀਅਨ ਐਜੂਕੇਸ਼ਨ ਸਰਵਿਸ 'ਚ ਜਾਵੇ ਅਤੇ ਉਹ ਤੋਂ ਬਾਅਦ ਜਾ ਕੇ ਉਹ ਆਪਣੀ ਜਿਹੜੀ ਸੇਵਾਵਾਂ ਨੇਗੀਆਂ ਉਹ ਗੁਜਰਾਤ 'ਚ ਵੀ ਦੇਵੇ। ਕੇਰਲਾ ਦਾ ਕੋਈ ਬੰਦਾ ਹੈਗਾ, ਉਹ ਪੰਜਾਬ 'ਚ ਆਵੇ ਅਤੇ ਸੇਵਾਵਾਂ ਆਪਣੀਆਂ ਦੇ ਕੇ ਜਾਵੇ। ਕੋਈ ਡਾਕਟਰ ਹੈ ਚੰਗਾ ਤਾਂ ਆਪਣੀ ਸਰਵਿਸ ਨੂੰ ਜਾ ਕੇ ਕਿਸੇ ਹੋਰ ਸਟੇਟ 'ਚ ਦੇਵੇ। ਕੋਈ ਖੇਤੀਬਾੜੀ ਦਾ ਅਫਸਰ ਹੈਗਾ, ਉਹ ਆਪਣੀ ਸੇਵਾਵਾਂ ਨੂੰ ਕਿਤੇ ਹੋਰ ਜਾ ਕੇ ਦੇਵੇ, ਨਾ। ਤਾਂ ਇਸ ਤਰੀਕੇ ਹੋਣਾ ਚਾਹੀਦਾ, ਇਹ ਸਰਵਿਸ ਹੋਣੀਆਂ ਚਾਹੀਦੀਆਂ ਨੇਗੀਆਂ, ਠੀਕ ਹੈ ਜੀ। ਤਾਂ ਇਹ ਸਾਡੀਆਂ ਤਿੰਨ ਸਰਵਿਸ ਨੇ, Indian Administration Service, Indian Police Service ਤੇ ਇੰਡੀਅਨ ਫੋਰੈਸਟ ਫੋਰੈਸਟ ਸਰਵਿਸ, ਵਣ ਸੇਵਾ। ਇੱਕ I F S, Indian Foreign Service ਵੀ ਹੈਗੀ ਹੈ, ਪਰ ਉਹ ਤਾਂ ਫੋਰਨ ਸਰਵਿਸ ਹੈ ਵੀ, ਉਸ ਕਰਕੇ ਆਲ ਇੰਡੀਆ ਸਰਵਿਸ ਨਹੀਂ ਹੈਗੀ ਉਹ। ਤਾਂ ਇਹ ਸਾਡੀਆਂ ਇਸ ਸਮੇਂ ਵਰਤਮਾਨ ਦੇ ਵਿੱਚ ਤਿੰਨ ਸਾਡੀਆਂ ਸਰਵਿਸ ਨੇ ਜਿਹੜੀਆਂ ਇਹ ਆਲ ਇੰਡੀਆ ਸਰਵਿਸ ਦੀ ਕੈਟਾਗਰੀ ਦੇ ਵਿੱਚ ਮੰਨੀਆਂ ਜਾਂਦੀਆਂ ਨੇ ਵੀ, ਠੀਕ ਹੈ। All India Service, All India Service, I A S, I P S and I F S, ਤਿੰਨ ਸਰਵਿਸ ਹੋ ਗਈਆਂ। ਅੱਛਾ, ਹੁਣ ਦੇਖੋ ਜਿਹੜਾ ਸਵਾਲ ਹੈਗਾ ਮੇਨ ਆਪਣਾ, ਉਹ ਕੀ ਹੈ? ਇਹ ਤਿੰਨ ਸਰਵਿਸ ਨੇ, ਤਿੰਨ ਤੋਂ ਚਾਰ ਕਰਨਾ ਹੈ ਜਾਂ ਤਿੰਨ ਤੋਂ ਦੋ ਕਰਨਾ, ਮਤਲਬ ਕਿਸੇ ਸਰਵਿਸ ਨੂੰ ਘਟਾਉਣਾ ਹੈ, ਬੰਦ ਕਰਨਾ ਹੈ, ਹਨਾ, ਵਧਾਉਣਾ ਹੈਗਾ। ਤਿੰਨ ਤੋਂ ਚਾਰ ਕਰਨਾ, ਮੰਨ ਲਓ ਐਜੂਕੇਸ਼ਨ ਸਰਵਿਸ ਸ਼ੁਰੂ ਕਰਤੀ ਤਾਂ ਤਿੰਨ ਤੋਂ ਚਾਰ ਹੋ ਗਈਆਂ ਜੀ। ਹੁਣ ਤਿੰਨ ਨਹੀਂ ਗਈਆਂ ਤਾਂ ਤਿੰਨ ਦੇ ਵਿੱਚੋਂ ਮੰਨ ਲਓ ਆਈਐਫਐਸ ਨੂੰ ਕੱਢਤਾ ਜੀ, ਠੀਕ ਹੈ, ਤਾਂ ਤਿੰਨ ਤੋਂ ਦੋ ਰਹਿ ਗਈਆਂ। ਤਾਂ ਇਹ ਸਰਵਿਸ ਨੂੰ ਘਟਾਉਣਾ ਹੈ ਜਾਂ ਸਰਵਿਸ ਨੂੰ ਵਧਾਉਣਾ ਹੈ, ਤਾਂ ਇਹ ਆਰਟੀਕਲ ਨੰਬਰ ਤਿੰਨ ਸੌ ਬਾਰਾਂ ਦੇ ਦੁਆਰਾ ਇਹ ਕਿਹਦੇ ਵੱਲੋਂ ਕੀਤਾ ਜਾਊਗਾ ਬਈ? ਇਹ ਸਾਡੀ ਰਾਜ ਸਭਾ ਦੇ ਦੁਆਰਾ ਹੀ ਕੀਤਾ ਜਾਂਦਾ ਹੁੰਦਾ ਹੈ। ਸਮਝ ਲਓ ਗੱਲ? ਪਹਿਲੀ ਪਾਵਰ ਆਪਾਂ ਰਾਜ ਸਭਾ ਦੀ ਪੜ੍ਹੀ ਅਲੱਗ ਤੋਂ, ਲੋਕ ਸਭਾ ਦੇ ਮੁਕਾਬਲੇ ਜ਼ਿਆਦਾ ਪਾਵਰਫੁਲ ਹੈ ਉਹ। ਕਿਹੜੀ ਪਾਵਰ ਪੜ੍ਹੀ ਸੀ ਆਪਾਂ? ਵੀ ਭਾਰਤ ਦੇ ਉਪ ਰਾਸ਼ਟਰਪਤੀ ਨੂੰ ਜੇ ਤੁਸੀਂ ਹਟਾਉਣਾ ਹੈ ਤਾਂ ਕੱਲੀ ਸਾਡੀ ਰਾਜ ਸਭਾ ਹੀ ਹਟਾ ਸਕਦੀ ਹੈ। ਤੇ ਦੂਸਰੀ ਪਾਵਰ ਆਪਾਂ ਇਹਦੇ ਵਿੱਚ ਕੀ ਪੜ੍ਹੀ ਸੀ ਬਈ? ਵੀ ਜੇ ਤੁਸੀਂ ਆਲ ਇੰਡੀਆ ਸਰਵਿਸ ਨੂੰ ਇਨਕਰੀਜ਼ ਕਰਨਾ ਹੈ, ਡਿਕਰੀਜ਼ ਕਰਨਾ ਹੈ, ਵਧਾਉਣਾ ਹੈ, ਘਟਾਉਣਾ ਹੈ, ਤਾਂ ਆਰਟੀਕਲ ਨੰਬਰ ਤਿੰਨ ਸੌ ਬਾਰਾਂ ਦਾ ਇਸਤੇਮਾਲ ਕਰਦੇ ਹੋਏ ਭਾਰਤ ਦੀ ਰਾਜ ਸਭਾ ਹੀ ਉਹਨੂੰ ਕਰ ਸਕਦੀ ਹੈਗੀ ਕਿ ਭਾਈ ਆ ਚੱਕੋ ਜੀ, ਅਸੀਂ ਇੱਕ ਆਲ ਇੰਡੀਆ ਸਰਵਿਸ ਹੋਰ ਬਣਾਤੀ। ਸਮਝ ਰਹੇ ਹੋ ਮੇਰੀ ਗੱਲ? ਠੀਕ ਹੈ ਜੀ। ਤਾਂ ਇਹ ਤੁਹਾਡੇ ਵਾਸਤੇ ਇੰਪੋਰਟੈਂਟ ਹੈ ਜੀ। ਇੱਥੇ ਪਾਵਰ ਇਹਦੀ ਦੂਸਰੀ ਪਾਵਰ ਆ ਜਾਂਦੀ ਹੈ, ਠੀਕ ਹੈ। ਨੈਕਸਟ ਹੈ ਸਾਡਾ ਜੀ, ਤੁਸੀਂ ਸਾਡਾ ਮਹਾਪੈਕ ਆਫਰ ਲੈ ਸਕਦੇ ਹੋ ਬਈ, ਤੇ ਲਾਈਵ ਬੈਚ ਹੈ, ਰਿਕਾਰਡਡ ਬੈਚ ਹੈ, complete theory, S C R T N C R T based ਸਾਡਾ ਕੋਰਸ ਹੈ ਇਹ ਕੰਪਲੀਟ, ਠੀਕ ਹੈ। ਤੇ S C R T N C R T ਦਾ ਕੋਰਸ ਤੁਹਾਨੂੰ ਅਸੀਂ ਨਾਲ ਹੀ ਦਿੰਨੇ ਹੁੰਦੇ ਇਹਦੇ, ਠੀਕ ਹੈ। ਤੇ ਗਰੰਟੀ ਬੈਚ ਹੈ, ਗਰੰਟਡ ਬੈਚ ਤੁਹਾਨੂੰ ਅਸੀਂ ਦਿੰਨੇ ਆ ਜੀ ਇਹਦੇ ਵਿੱਚ। ਤੇ ਇੱਕ ਸਪੈਸ਼ਲ ਜਿਹੜੇ ਪੰਜਾਬ ਦੇ ਟੀਚਰ ਸਾਹਿਬਾਨ ਨੇ, ਉਹਨਾਂ ਵਾਸਤੇ ਅਸੀਂ ਇੱਕ ਬੈਚ ਸ਼ੁਰੂ ਕਰਨ ਜਾ ਰਹੇ ਹਾਂ ਤੇ ਬੜਾ ਸਸਤੇ ਪ੍ਰਾਈਸ ਦੇ ਉੱਪਰ, ਠੀਕ ਹੈ। ਤੇ ਤੁਹਾਨੂੰ ਅਸੀਂ ਨਰਾਤਿਆਂ ਦਾ ਇੱਕ ਬਹੁਤ ਬਿਹਤਰੀਨ ਲਾਭ ਤੁਹਾਨੂੰ ਦੇਣ ਜਾ ਰਹੇ ਹਾਂ, ਠੀਕ ਹੈ। ਤਾਂ ਤੁਸੀਂ ਸਾਡੇ ਇਸ ਬੈਚ ਨੂੰ ਜੁਆਇਨ ਕਰ ਸਕਦੇ ਹੋਗੇ, ਠੀਕ ਹੈ। ਤਾਂ ਤੁਸੀਂ ਇੱਕ ਦੋ ਦਿਨ ਵੇਟ ਕਰ ਲਓ, ਤੁਹਾਨੂੰ ਅਸੀਂ ਕੱਲ ਜਾਂ ਪਰਸੋਂ ਦਾ ਆਫਰ ਦੇ ਦਾਂਗੇ ਬਈ, ਠੀਕ ਹੈ। ਉਸ ਆਫਰ ਦੇ ਵਿੱਚ ਤੁਸੀਂ ਜਾ ਕੇ ਜੁਆਇਨ ਕਰ ਸਕਦੇ ਹੋ, ਠੀਕ ਹੈ। ਤਾਂ ਆਫਲਾਈਨ ਜੁਆਇਨ ਕਰਨਾ ਹੈ ਤਾਂ ਫਿਰ ਵਾਈਆਰਐਸ ਅਕੈਡਮੀ ਬੁਢਲਾਡਾ ਦੇ ਵਿੱਚ ਹੈ ਬਈ, ਠੀਕ ਹੈ। ਨੇੜੇ ਬੱਸ ਸਟੈਂਡ ਹੈ, ਰਾਇਲ ਸਿਟੀ ਦੇ ਪੰਪ ਦੇ ਨਾਲ ਮੁੜ ਕੇ ਗਲੀ ਹੁੰਦੀ ਹੈ, ਰਸਤੇ ਦੇ ਵਿੱਚ ਨਾ ਕਿਤੇ ਅੜ ਜਾਓ, ਉੱਥੇ ਬੋਰਡ ਲੋਕਾਂ ਨੇ ਬਥੇਰੇ ਲਾਏ ਹੁੰਦੇ ਨੇਗੇ, ਠੀਕ ਹੈ। ਸਾਡੀ ਇੱਕੋ ਹੀ ਬ੍ਰਾਂਚ ਹੈ, ਉਹ ਵੀ ਰਾਇਲ ਸਿਟੀ ਦੇ ਨਾਲ ਗਲੀ ਦੇ ਵਿੱਚ ਮੁੜ ਕੇ ਆ ਬਈ, ਠੀਕ ਹੈ। ਕਈ ਵਾਰ ਸਟੂਡੈਂਟਸ ਨੇ ਆਉਣਾ ਹੁੰਦਾ ਆਫਲਾਈਨ ਦੇ ਤੌਰ ਤੇ, ਤਾਂ ਇੰਪੋਰਟੈਂਟ ਹੈ ਜੀ ਤੁਹਾਡੇ ਵਾਸਤੇ ਵੀ ਜਾਣਕਾਰੀ। ਅੱਛਾ ਜੀ, ਹੁਣ ਆਪਾਂ ਤੀਸਰੀ ਪਾਵਰ ਪੜ੍ਹਦੇ ਹਾਂ ਵੀ ਭਾਈ ਤੀਸਰੀ ਪਾਵਰ ਜਿਹੜੀ ਹੈਗੀ ਹੈ ਇਹ ਰਾਜ ਸਭਾ ਦੀ ਕਿਹੜੀ ਹੈ? ਤਾਂ ਤੀਸਰੀ ਪਾਵਰ ਹੈਗੀ ਜੀ, ਉਹ ਹੈਗੀ ਜੀ ਆਰਟੀਕਲ ਨੰਬਰ ਸਾਡਾ ਦੋ ਸੌ ਉਣਤਾਲੀ ਦੇ ਦੁਆਰਾ।
ਹੁਣ ਆਰਟੀਕਲ ਨੰਬਰ ਦੋ ਸੌ ਉਣਤਾਲੀ ਦੇ ਦੁਆਰਾ ਕੀ ਹੁੰਦਾ ਬਈ? ਆਰਟੀਕਲ ਨੰਬਰ ਦੋ ਸੌ ਉਣਤਾਲੀ ਦੇ ਦੁਆਰਾ ਰਾਜ ਸਭਾ ਇਹ ਸੰਕਲਪ ਪਾਸ ਕਰਦੀ ਹੈ, ਇਹ ਮਤਾ ਪਾਸ ਕਰਦੀ ਹੈ। ਕੀ ਮਤਾ ਪਾਸ ਕਰਦੀ ਹੈ? ਇਹ ਤੋਂ ਪਹਿਲਾਂ ਆਪਾਂ ਭਾਰਤ ਦੀ ਅਨੁ ਸੰਵਿਧਾਨ ਦੀ ਅਨੁਸੂਚੀ ਦੇ ਵਿੱਚ ਆਪਾਂ ਸੱਤਵੀਂ ਅਨੁਸੂਚੀ ਪੜ੍ਹਦੇ ਹੁੰਦੇ ਹਾਂ। ਸੱਤਵੀਂ ਅਨੁਸੂਚੀ ਜਾਂ ਸੱਤਵੇਂ ਸ਼ਡਿਊਲ ਦੇ ਵਿੱਚ ਕੀ ਮੈਂਸ਼ਨ ਕੀਤਾ ਗਿਆ ਬਈ? ਇਹਦੇ ਵਿੱਚ ਸ਼ਕਤੀਆਂ ਦੀ ਵੰਡ ਕੀਤੀ ਜਾਂਦੀ ਹੈ। ਕੀ ਕੀਤੀ ਜਾਂਦੀ ਹੈ? ਸ਼ਕਤੀਆਂ ਦੀ ਵੰਡ ਕੀਤੀ ਗਈ ਹੈ। ਇਹਦੇ ਵਿੱਚ ਸ਼ਕਤੀਆਂ ਦੀ ਵੰਡ ਇਹਦੇ ਤਹਿਤ ਕੀਤੀ ਜਾਂਦੀ ਹੈ। ਠੀਕ ਹੈ ਜੀ, ਸ਼ਕਤੀਆਂ ਵੰਡ ਕੀਤੀ ਜਾਂਦੀ ਹੈ। ਕੀ ਕਿਹਾ ਗਿਆ ਬਈ? ਵੀ ਸੰਘ ਸੂਚੀ ਹੈ, ਜਿਹਨੂੰ ਅਸੀਂ ਯੂਨੀਅਨ ਲਿਸਟ ਬੋਲ ਦਿੰਦੇ ਹਾਂ। ਪਹਿਲਾਂ ਇਹਦੇ ਵਿੱਚ ਸਤਾਨਵੇਂ ਟੌਪਿਕਸ ਹੋਇਆ ਕਰਦੇ ਸੀਗੇ, ਅੱਜ ਕੱਲ੍ਹ ਇਹਦੇ ਵਿੱਚ ਸੌ ਟੌਪਿਕਸ ਨੇ ਬਈ। ਇੱਕ ਸਾਡੀ ਰਾਜ ਸੂਚੀ ਹੈ, ਜਿਹਦੇ ਵਿੱਚ ਸਟੇਟ ਲਿਸਟ ਹੈ। ਇਹਦੇ ਵਿੱਚ ਪਹਿਲਾਂ ਛਿਆਸਠ ਟੌਪਿਕ ਹੋਇਆ ਕਰਦੇ ਸੀ, ਅੱਜ ਕੱਲ੍ਹ ਇਹਦੇ ਵਿੱਚ ਇਕਆਸੀ ਟੌਪਿਕਸ ਨੇ। ਜਿਵੇਂ ਸਾਡੀ ਸਮਵਰਤੀ ਸੂਚੀ ਹੈ, ਕੰਕਰੈਂਟ ਲਿਸਟ ਹੈ, ਇਹਦੇ ਵਿੱਚ ਪਹਿਲਾਂ ਸੰਤਾਲੀ ਟੌਪਿਕਸ ਹੋਇਆ ਕਰਦੇ ਸੀਗੇ, ਅੱਜ ਕੱਲ੍ਹ ਇਹਦੇ ਵਿੱਚ ਬਵੰਜਾ ਟੌਪਿਕਸ ਨੇਗੇ। ਠੀਕ ਹੈ, ਹੁਣ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਵੀ ਜਿਹੜੀ ਸੰਘ ਸੂਚੀ ਹੈ, ਇਹਦੇ ਉੱਪਰ ਕਾਨੂੰਨ ਬਣਾਉਣ ਦੀ ਪਾਵਰ ਕਿਹਦੇ ਕੋਲੇ ਹੁੰਦੀ ਹੈ? ਇੱਥੇ ਕੇਂਦਰ ਸਰਕਾਰ ਕੋਲੇ ਹੁੰਦੀ ਹੈ। ਰਾਜ ਸੂਚੀ ਹੈ ਜੀ, ਤਾਂ ਰਾਜ ਸੂਚੀ ਦੇ ਵਿਸ਼ਿਆਂ ਤੇ ਕਾਨੂੰਨ ਬਣਾਉਣ ਦੀ ਪਾਵਰ ਕਿਹਦੇ ਕੋਲੇ ਹੁੰਦੀ ਹੈ? ਰਾਜ ਸਰਕਾਰ ਕੋਲੇ ਹੁੰਦੀ ਹੈ। ਸਮਵਰਤੀ ਸੂਚੀ ਹੈ ਜੀ, ਤਾਂ ਇਹਦੇ ਉੱਪਰ ਕੇਂਦਰ ਤੇ ਰਾਜ ਦੋਨੋਂ ਕਾਨੂੰਨ ਬਣਾ ਸਕਦੇ ਨੇ। ਜੇ ਕੇਂਦਰ ਨੇ ਕਾਨੂੰਨ ਬਣਾਤਾ ਤਾਂ ਰਾਜ ਉਹਦੇ ਉੱਪਰ ਕਾਨੂੰਨ ਨਹੀਂ ਬਣਾਵੇਗਾ, ਜਾਂ ਰਾਜ ਉਹਨਾਂ ਮਸਲਿਆਂ ਤੇ ਕਾਨੂੰਨ ਨਹੀਂ ਬਣਾਵੇਗਾ ਜਿਹਦੇ ਵਿੱਚ ਕੇਂਦਰ ਕਾਨੂੰਨ ਬਣਾ ਚੁੱਕਿਆ ਹੈ। ਠੀਕ ਹੈ, ਇਹਦਾ ਮਤਲਬ ਕੁੱਲ ਮਿਲਾ ਕੇ, ਠੀਕ ਹੈ, ਓਕੇ, ਕਲੀਅਰ ਬਈ? ਅੱਛਾ, ਤਾਂ ਇਹ ਸਾਡੀਆਂ ਤਿੰਨ ਪ੍ਰਕਾਰ ਦੀਆਂ ਲਿਸਟਾਂ ਨੇ ਬਈ। ਠੀਕ ਹੈ, ਹੁਣ ਦੇਖੋ, ਕੇਂਦਰ ਸਰਕਾਰ ਦੇ ਵਿਸ਼ੇ ਤੇ ਕੌਣ ਕਾਨੂੰਨ ਬਣਾਉਂਦਾ? ਕੇਂਦਰ ਸਰਕਾਰ। ਰਾਜ ਸਰਕਾਰ ਦੇ ਵਿਸ਼ੇ ਤੇ ਕੌਣ ਕਾਨੂੰਨ ਬਣਾਉਂਦਾ? ਰਾਜ ਸਰਕਾਰ ਬਈ, ਹੈ ਨਾ। ਸਮਵਰਤੀ ਸੂਚੀ ਤੇ ਕੌਣ ਕਾਨੂੰਨ ਬਣਾਉਂਦਾ ਹੈ? ਕੇਂਦਰ ਤੇ ਰਾਜ ਦੋਨੋਂ ਬਣਾ ਸਕਦੇ ਨੇ। ਤਾਂ ਵੈਸੇ ਤਾਂ ਆਪਾਂ ਸਟਾਰਟਿੰਗ ਦੀ ਕਲਾਸਾਂ 'ਚ ਪੜ੍ਹ ਕੇ ਆਏ, ਜਦੋਂ ਆਪਾਂ ਸੰਘ ਦੇ ਬਾਰੇ ਪੜ੍ਹਿਆ ਪੜ੍ਹਿਆ ਸੀਗਾ ਵੀ ਭਾਰਤ ਦਾ ਜਿਹੜਾ ਸੰਘ ਹੈਗਾ, ਇਹ ਸਾਡਾ ਕੈਨੇਡਾ ਤੋਂ ਅਸੀਂ ਇਹਨੂੰ ਅਡਾਪਟ ਕੀਤਾ ਹੋਇਆ ਨਾ। ਤਾਂ ਕੈਨੇਡਾ ਦੇ ਸੰਘ ਦੇ ਅਕੋਰਡਿੰਗ ਕੀ ਹੈ ਵੀ ਉੱਥੇ ਪਾਵਰਾਂ ਜ਼ਿਆਦਾ ਕੇਂਦਰ ਕੋਲ ਨੇਗੀਆਂ। ਠੀਕ ਹੈ, ਅੱਛਾ, ਹੁਣ ਜਿਹੜੀਆਂ ਇਹ ਸ਼ਕਤੀਆਂ ਨੇ, ਇਹ ਤਾਂ ਡਿਵਾਈਡੇਸ਼ਨ ਦੇਖ ਹੀ ਰਹੇ ਆਪਾਂ, ਇਹਦੇ ਵਿੱਚ ਵੀ ਕੇਂਦਰ ਕੋਲ ਜ਼ਿਆਦਾ ਪਾਵਰ ਪਾਵਰ ਹੈ। ਹੁਣ ਰੇਲਵੇ ਹੈ, ਨੋਟ ਬਣਾਉਣੇ ਹੈ, ਆਰ ਬੀ ਆਈ ਹੈ, ਡਿਫੈਂਸ ਹੈ, ਫੋਰਨ ਮਿਨਿਸਟਰੀ ਹੈ ਜਾਂ ਫੋਰਨ ਸੰਬੰਧ ਨੇ ਸਾਡੇ, ਵਿਦੇਸ਼ੀ ਸੰਬੰਧ ਨੇ ਜਿਹੜੇ, ਉਹ ਸਾਰਾ ਕੁਝ ਕੇਂਦਰ ਕੋਲ। ਮਤਲਬ ਮੋਟੇ-ਮੋਟੇ ਟੌਪਿਕ ਸਾਰੇ ਕੇਂਦਰ ਕੋਲ ਨੇ। ਆਪਣੇ ਕੋਲ ਕੀ ਹੈ ਜੀ? ਗਲੀਆਂ, ਨਾਲੀਆਂ, ਸੜਕਾਂ, ਪੰਚਾਇਤੀ ਰਾਜ, ਖਰਚੇ ਦੇ ਘਰ ਸਾਰੇ ਜਿੰਨੇ ਵੀ ਹੈਗੇ ਨੇ ਰਾਜ ਸਰਕਾਰ। ਰਾਜ ਸਰਕਾਰ ਕੋਲ ਕੁੱਲ ਮਿਲਾ ਕੇ ਪਾਵਰ ਨਹੀਂ ਹੈਗੀ। ਫਿਰ ਜੀ ਸਮਵਰਤੀ ਸੂਚੀ ਹੈ, ਤਕੜੇ ਤਕੜੇ ਟੌਪਿਕ ਇਹ 'ਚ ਹੀ ਪਾ ਰੱਖੇ ਨੇ, ਤਾਂ ਇਹਦੇ ਉੱਪਰ ਕੇਂਦਰ ਸਰਕਾਰ ਨੇ ਧੜਾਧੜ ਪਹਿਲਾਂ ਹੀ ਕਾਨੂੰਨ ਬਣਾ ਰੱਖੇ ਨੇ ਵੀ ਰਾਜ ਸਰਕਾਰ ਦੇ ਇਹਦੇ ਉੱਪਰ ਕਾਨੂੰਨ ਬਣਾ ਵੀ ਨਾ। ਤਾਂ ਕੁੱਲ ਮਿਲਾ ਕੇ ਅਸੀਂ ਕੇਂਦਰ ਨੂੰ ਪਾਵਰਫੁਲ ਦੇਖਦੇ ਹਾਂ। ਫਿਰ ਆਪਾਂ ਕੀ ਦੇਖਦੇ ਹਾਂ ਬਈ? ਫਿਰ ਆਪਾਂ ਦੇਖਦੇ ਹਾਂ ਆਰਟੀਕਲ ਨੰਬਰ ਦੋ ਸੌ ਅਠਾਈ ਦੇ ਦੁਆਰਾ, ਦੋ ਸੌ ਅਠਤਾਲੀ ਆਰਟੀਕਲ ਦੇ ਦੁਆਰਾ ਕੇਂਦਰ ਸਰਕਾਰ ਫਿਰ ਪਾਵਰਫੁਲ ਹੈ। ਇੰਪੋਰਟੈਂਟ ਹੈ ਉਹ ਵੀ। ਮਤਲਬ ਵੀ ਕੇਂਦਰ ਸਰਕਾਰ ਨੇ ਸਾਰੀ ਅਮਲ ਦੋ ਸੌ ਅਠਤਾਲੀ ਆਰਟੀਕਲ ਦੇ ਦੁਆਰਾ ਕੀ ਹੈ ਵੀ ਜਿਹੜੇ ਬਾਕੀ ਵਿਸ਼ੇ ਬਚ ਗਏ, ਉਹਦੇ ਉੱਪਰ ਵੀ ਕੇਂਦਰ ਕਾਨੂੰਨ ਬਣਾਊਗਾ। ਦੇਖੋ, ਹੱਦ ਹੋਈ ਪਈ ਜਮੀ ਕੇਂਦਰ ਦੀ ਤਾਂ, ਇੰਨਾ ਪਾਵਰਫੁਲ ਕੇਂਦਰ ਹੈ ਸਾਡਾ ਨਾ। ਚਲੋ, ਤਾਂ ਇਹ ਸਾਡਾ ਆਪਾਂ ਆਰਟੀਕਲ ਨੰਬਰ ਦੋ ਸੌ ਉਣੰਜਾ ਦੀ ਗੱਲ ਕਰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਮੇਨ ਤੁਹਾਡਾ ਕੀ ਹੈ? ਇਹਦੇ ਵਿੱਚ ਤੁਹਾਡਾ ਮੇਨ ਇਹਦੇ ਵਿੱਚ ਹੈਗਾ ਸਾਡਾ ਤੁਹਾਡਾ ਜਿਹੜਾ ਰਾਜ ਹੈ ਬਈ, ਰਾਜ ਸਰਕਾਰ ਤੁਹਾਡੇ ਵਾਸਤੇ ਇੰਪੋਰਟੈਂਟ ਹੈ। ਹੁਣ ਦੇਖੋ, ਅਗਲੀ ਗੱਲ ਜਿਹੜੀ ਆਪਾਂ ਕਰਨ ਜਾ ਰਹੇ ਹਾਂ ਉਹ ਕੀ ਹੈ ਵੀ ਭਾਈ ਰਾਜ ਸੂਚੀ ਦੇ ਉੱਪਰ ਕਾਨੂੰਨ ਬਣਾਉਣ ਦੀ ਸ਼ਕਤੀ ਕਿਹਦੇ ਕੋਲੇ ਹੁੰਦੀ ਹੈ? ਕਿਹਦੇ ਕੋਲੇ ਹੁੰਦੀ ਹੈ ਵੀ ਰਾਜ ਸੂਚੀ ਦੇ ਉੱਪਰ ਕਾਨੂੰਨ ਬਣਾਉਣ ਦੀ ਪਾਵਰ ਕਿਹਦੇ ਕੋਲੇ ਹੁੰਦੀ ਹੈ? ਦੱਸੋ ਤੁਸੀਂ, ਕਿਹਦੇ ਕੋਲੇ ਹੁੰਦੀ ਪਾਵਰ? ਇਹ ਰਾਜ ਕੋਲੇ ਹੁੰਦੀ ਹੈ, ਰਾਜ ਕੋਲੇ ਹੁੰਦੀ ਹੈ ਨਾ। ਰਾਜ ਸੂਚੀ ਦੇ ਵਿਸ਼ੇ ਤੇ ਕਾਨੂੰਨ ਬਣਾਉਣ ਦੀ ਸ਼ਕਤੀ ਕਿਹਦੇ ਕੋਲੇ ਹੁੰਦੀ ਹੈ? ਇਹ ਰਾਜ ਕੋਲੇ ਹੀ ਹੁੰਦੀ ਹੈ। ਰਾਜ ਕੋਲੇ ਹੁੰਦੀ ਹੈ ਨਾ? ਦੱਸੋ ਭਾਈ, ਰਾਜ ਕੋਲੇ ਹੁੰਦੀ ਹੈ ਨਾ ਕਿ ਨਹੀਂ ਹੁੰਦੀ ਹੈਗੀ? ਹਨਾ ਜੀ, ਰਾਜ ਕੋਲੇ, ਸਟੇਟ ਕੋਲੇ ਹੁੰਦੀ ਹੈ ਨਾ। ਅੱਛਾ, ਹੁਣ ਜਿਹੜਾ ਹੁਣ ਕਈ ਵਾਰ ਕੀ ਹੁੰਦਾ ਨਾ ਵੀ ਕੁਝ ਟੌਪਿਕ ਇਹੋ ਜਿਹੇ ਨੇ ਜਿਹਦੇ ਉੱਪਰ ਰਾਜ ਸਰਕਾਰ ਕੋਈ ਬਾਹਲਾ ਇੰਟਰਸਟ ਲੈਂਦੀ ਨਹੀਂ ਹੈਗੀ। ਜਿਵੇਂ ਉੱਨੀ ਸੌ I think ਬਵੰਜਾ ਜਾਂ ਇਕਵੰਜਾ ਦੇ ਵਿੱਚ ਹੋਇਆ ਸੀਗਾ, ਕੁਝ ਵਪਾਰ ਟੌਪਿਕਸ ਨੂੰ ਲੈ ਕੇ ਉਹਦੇ ਉੱਪਰ ਕਾਨੂੰਨ ਬਣਾਇਆ ਗਿਆ ਸੀ। ਤਾਂ ਆਰਟੀਕਲ ਨੰਬਰ ਦੋ ਸੌ ਉਣੰਜਾ ਦੇ ਵਿੱਚ ਕੀ ਮੈਂਸ਼ਨ ਕੀਤਾ ਗਿਆ ਬਈ? ਆਰਟੀਕਲ ਨੰਬਰ ਦੋ ਸੌ ਉਣੰਜਾ ਦੇ ਵਿੱਚ ਇਹ ਮੈਂਸ਼ਨ ਕੀਤਾ ਗਿਆ ਹੈਗਾ ਵੀ ਜੇ ਰਾਜ ਸਭਾ ਚਾਹੇ ਚਾਹੇ ਜੇ ਰਾਜ ਸਭਾ ਚਾਹੇ ਤਾਂ ਉਹ ਇੱਕ ਸੰਕਲਪ ਪਾਸ ਕਰ ਸਕਦੀ ਹੈ, ਇੱਕ ਮਤਾ ਪਾਸ ਕਰ ਸਕਦੀ ਹੈ ਵੀ ਭਾਈ ਇਹ ਫਲਾਨਾ ਟੌਪਿਕ ਹੈ, ਇਹ ਏ ਬੀ ਸੀ ਜੋ ਵੀ ਟੌਪਿਕ ਹੈ, A B C A B C D ਜੋ ਵੀ ਹੈ ਨਾ, A B C topic ਹੈ, ਅੱਜ ਤੋਂ ਬਾਅਦ ਇਸ ਟੌਪਿਕ ਨੂੰ ਅਸੀਂ ਕਾਹਦਾ ਡਿਕਲੇਅਰ ਕਰਦੇ ਹਾਂ ਬਈ? ਨੈਸ਼ਨਲ ਇੰਪੋਰਟੈਂਸ ਦਾ ਡਿਕਲੇਅਰ ਕਰ ਰਹੇ ਹਾਂ। ਮਤਲਬ ਇਹ ਜਿਹੜਾ ਟੌਪਿਕ ਹੈ ਨਾ, ਇਹ ਤੁਹਾਡਾ ਰਾਸ਼ਟਰੀ ਮਹੱਤਵ ਦਾ ਟੌਪਿਕ ਹੈ, ਰਾਸ਼ਟਰੀ ਮਹੱਤਵ ਦਾ ਟੌਪਿਕ ਹੈ। ਤੇ ਜੇ ਕਿਸੇ ਰਾਜ ਸੂਚੀ ਦੇ ਟੌਪਿਕਸ ਨੂੰ ਰਾਜ ਸਭਾ ਨੇ ਰਾਸ਼ਟਰੀ ਮਹੱਤਵ ਦਾ ਡਿਕਲੇਅਰ ਕਰਤਾ, ਹੁਣ ਬਈ ਰਾਜ ਸਭਾ ਮਤਲਬ ਰਾਜਾਂ ਦੀ ਸਭਾ ਹੈ ਨਾ, ਇਹ ਰਾਜਾਂ ਨੂੰ ਰਿਪਰੈਜ਼ੈਂਟ ਕਰ ਰਹੀ ਹੈ, ਇਸ ਕਰਕੇ ਕਹਿੰਦੇ ਵੀ ਕਰ ਸਕਦੀ ਹੈ। ਭਈ ਰਾਜ ਸਰਕਾਰ ਦਾ ਟੌਪਿਕ ਹੈ, ਵਿਸ਼ਾ ਹੈਗਾ, ਉਹ ਕੇਂਦਰ ਸਰਕਾਰ ਉਹਨੂੰ ਕੀ ਕਰ ਦੂਗੀ? ਨੈਸ਼ਨਲ ਇੰਪੋਰਟੈਂਸ ਦਾ ਡਿਕਲੇਅਰ ਕਰ ਦੂਗੀ। ਜੇ ਕੋਈ ਵੀ ਟੌਪਿਕ ਰਾਜ ਸੂਚੀ ਦਾ ਟੌਪਿਕ ਨੈਸ਼ਨਲ ਇੰਪੋਰਟੈਂਸ ਦਾ ਡਿਕਲੇਅਰ ਹੋ ਗਿਆ, ਠੀਕ ਹੈ, ਵੈਸੇ ਇਹਦੀ ਵੈਲਿਡਿਟੀ ਲਗਭਗ ਛੇ ਮਹੀਨੇ ਸਾਲ ਭਰ ਰਹਿੰਦੀ ਹੁੰਦੀ ਹੈ, ਮਤਲਬ ਮਤਾ ਪਾਸ ਕਰਨ ਤੋਂ ਬਾਅਦ, ਠੀਕ ਹੈ, ਸਾਲ ਭਰ ਰਹਿੰਦੀ ਹੈ, ਪਰ ਜੇ ਰਾਜ ਸਭਾ ਚਾਹੇ ਤਾਂ ਉਹਨੂੰ ਸਾਲ ਤੋਂ ਬਾਅਦ ਵੀ ਵਧਾ ਸਕਦੀ ਹੁੰਦੀ ਹੈ, ਠੀਕ ਹੈ। ਤਾਂ ਜੇ ਰਾਜ ਸੂਚੀ ਦਾ ਕੋਈ ਵੀ ਟੌਪਿਕ ਰਾਜ ਸਭਾ ਨੇ ਨੈਸ਼ਨਲ ਇੰਪੋਰਟੈਂਸ ਦਾ ਡਿਕਲੇਅਰ ਕਰਤਾ, ਤਾਂ ਇਹ ਤੋਂ ਬਾਅਦ ਕੀ ਹੋਊਗਾ ਬਈ? ਤਾਂ ਇਹ ਤੋਂ ਬਾਅਦ ਸੰਸਦ ਉਹਦੇ ਉੱਪਰ ਕੀ ਕਰੂਗੀ? ਸੰਸਦ ਉਹਦੇ ਉੱਪਰ ਕਾਨੂੰਨ ਬਣਾ ਸਕਦੀ ਹੈ ਬਈ, ਕਾਨੂੰਨ ਬਣਾ ਸਕਦੀ ਹੈ, ਠੀਕ ਹੈ ਜੀ। ਤਾਂ ਇਹ ਤੁਹਾਡੇ ਵਾਸਤੇ ਇੰਪੋਰਟੈਂਟ ਹੈ ਜੀ, ਇਹਨੂੰ ਆਪਾਂ ਯਾਦ ਕਰਨਾ ਹੈ। ਸਿੰਪਲ ਫੰਡਾ ਇਹਦੇ ਵਿੱਚ ਕੀ ਹੈਗਾ ਵੀ ਆਰਟੀਕਲ ਨੰਬਰ ਦੋ ਸੌ ਉਣੰਜਾ ਦੀ ਵਰਤੋਂ, ਦੋ ਸੌ ਉਣੰਜਾ ਦੀ ਵਰਤੋਂ ਕਰਦੇ ਹੋਏ ਸਾਡੀ ਰਾਜ ਸਭਾ ਕੀ ਕਰੂਗੀ? ਇਹ ਕਿਸੇ ਵੀ ਰਾਜ ਸੂਚੀ ਦੇ ਵਿਸ਼ੇ ਨੂੰ ਨੈਸ਼ਨਲ ਇੰਪੋਰਟੈਂਸ ਦਾ ਡਿਕਲੇਅਰ ਕਰ ਦੂਗੀ ਬਈ। ਸਿੰਪਲ ਗੱਲ ਹੈ, ਨੈਸ਼ਨਲ ਇੰਪੋਰਟੈਂਸ ਦਾ ਡਿਕਲੇਅਰ ਹੋ ਗਿਆ ਤਾਂ ਉਸ ਤੋਂ ਬਾਅਦ ਉਸ ਰਾਜ ਸੂਚੀ ਦੇ ਵਿਸ਼ੇ ਤੇ ਕਾਨੂੰਨ ਬਣਾਉਣ ਦੀ ਪਾਵਰ ਕਿਹਦੇ ਕੋਲ ਚਲੀ ਜਾਂਦੀ ਹੈ? ਉਹ ਚਲੀ ਜਾਂਦੀ ਹੈ ਸਾਡੀ ਸੰਸਦ ਕੋਲੇ। ਮਤਲਬ ਉੱਥੇ ਫਿਰ ਲੋਕ ਸਭਾ, ਰਾਜ ਸਭਾ ਦੋਨੋਂ ਮਿਲ ਕੇ ਕੀ ਕਰ ਦੇਣਗੀਆਂ? ਕਾਨੂੰਨ ਬਣਾ ਦੇਣਗੀਆਂ। ਕਾਨੂੰਨ ਬਣ ਜੂਗਾ ਵੀ ਇਹਦੇ ਉੱਪਰ, ਰਾਜ ਸੂਚੀ ਦੇ ਵਿਸ਼ੇ ਦੇ ਕਾਨੂੰਨ ਬਣ ਜੂਗਾ। ਦੇਖੋ, ਕੁੱਲ ਮਿਲਾ ਕੇ ਹੁਣ ਕੱਲਾ ਇਹ ਆਰਟੀਕਲ ਦੋ ਸੌ ਉਣਤਾਲੀ ਦੇ ਤਹਿਤ ਨਹੀਂ ਹੈਗਾ ਵੀ ਰਾਜ ਸੂਚੀ ਦਾ ਵਿਸ਼ਾ ਚੱਕ ਕੇ ਇਹਨੇ ਬਣਾ ਲਿਆ, ਹਨਾ। ਬਹੁਤ ਸਾਰੇ ਆਰਟੀਕਲ ਹੈਗੇ ਨੇ, ਆਰਟੀਕਲ ਦੋ ਸੌ ਇਕਵੰਜਾ, ਦੋ ਸੌ ਪੰਜਾਹ, ਦੋ ਸੌ ਇਕਵੰਜਾ, ਬਵੰਜਾ, ਤਰਵੰਜਾ, ਬਹੁਤ ਸਾਰੇ ਆਰਟੀਕਲ ਹੈਗੇ ਨੇ ਜਿਹਦੇ ਤਹਿਤ ਰਾਜ ਸੂਚੀ ਦੇ ਵਿਸ਼ੇ ਤੇ ਵੀ ਕਾਨੂੰਨ ਬਣਾ ਸਕਦੀ ਹੈ ਕੇਂਦਰ ਸਰਕਾਰ। ਦੇਖੋ, ਠੀਕ ਹੈ। ਫਿਰ ਆਰਟੀਕਲ ਨੰਬਰ ਤਿੰਨ ਸੌ ਛਪੰਜਾ ਆਪਾਂ ਪੜ੍ਹਦੇ ਹਾਂ, ਜਦੋਂ ਐਮਰਜੈਂਸੀ ਲੱਗ ਜਾਂਦੀ ਹੈ, ਸਟੇਟ ਐਮਰਜੈਂਸੀ ਲੱਗ ਜਾਂਦੀ ਹੈ ਨਾ, ਤਾਂ ਬਹੁਤ ਸਾਰੇ ਟੌਪਿਕ। ਕੁੱਲ ਮਿਲਾ ਕੇ ਅਸੀਂ ਕਹਾਂਗੇ ਵੀ ਭਾਈ ਰਾਜ ਕੋਲ ਕੋਈ ਪਾਵਰ ਪੂਵਰ ਨਹੀਂ ਹੈਗੀ। ਮੋਸਟਲੀ ਪਾਵਰਸ ਕਿਹਦੇ ਕੋਲ ਨੇਗੀਆਂ? ਉਹ ਪਾਵਰਸ ਹੈਗੀਆਂ ਨੇ ਸਾਡੇ ਕਿਹਦੇ ਕੋਲ ਨੇਗੀਆਂ? ਕੇਂਦਰ ਸਰਕਾਰ ਕੋਲ ਹੀ ਪਾਵਰ ਨਹੀਂ ਹੈ ਜ਼ਿਆਦਾ, ਠੀਕ ਹੈ ਜੀ। ਤਾਂ ਇਹ ਸੀ ਤੁਹਾਡੀ ਅੱਜ ਦੀ ਕਲਾਸ ਬਈ। ਇਹਦੇ ਵਿੱਚ ਆਪਾਂ ਤਿੰਨ ਗੱਲਾਂ ਕੀਤੀਆਂ ਨੇ ਰਾਜ ਸਭਾ ਦੀ ਪਾਵਰ ਦੇ ਤਹਿਤ ਵੀ ਭਾਈ ਰਾਜ ਸਭਾ ਕੋਲ ਪਾਵਰ ਹੁੰਦੀ ਹੈ, ਇੱਕ ਤਾਂ ਉਪ ਰਾਸ਼ਟਰਪਤੀ ਨੂੰ ਹਟਾ ਸਕਦੀ ਹੈ। ਦੂਸਰੀ ਪਾਵਰ, ਦੂਸਰੇ ਨੰਬਰ ਤੇ ਆਪਾਂ ਗੱਲ ਕੀਤੀ ਸੀਗੀ ਵੀ ਆਰਟੀਕਲ ਨੰਬਰ ਤਿੰਨ ਸੌ ਬਾਰਾਂ ਦਾ ਇਸਤੇਮਾਲ ਕਰਦੇ ਹੋਏ ਆਲ ਇੰਡੀਆ ਸਰਵਿਸ ਨੂੰ ਡਿਕਰੀਜ਼ ਇਨਕਰੀਜ਼ ਕਰ ਸਕਦੀ ਹੈ। ਤੇ ਤੀਸਰੇ ਨੰਬਰ ਦੇ ਉੱਪਰ ਆਪਾਂ ਗੱਲ ਕੀਤੀ ਸੀ ਵੀ ਰਾਜ ਸਭਾ ਜਿਹੜੀ ਹੈ ਨਾ ਸਾਡੀ, ਇਹ ਦੋ ਸੌ ਉਣਤਾਲੀ ਆਰਟੀਕਲ ਦੀ ਵਰਤੋਂ ਕਰਦੇ ਹੋਏ ਇੱਕ ਰੈਜੂਲੇਸ਼ਨ ਪਾਸ ਕਰਦੀ ਹੈ ਵੀ ਇਹ ਅੱਜ ਤੋਂ ਵਿਸ਼ਾ ਨੈਸ਼ਨਲ ਇੰਪੋਰਟੈਂਸ ਦਾ ਹੈਗਾ ਤੇ ਇਸ ਤੋਂ ਬਾਅਦ ਇਹਨੂੰ ਅਸੀਂ ਫਿਰ ਕਾਨੂੰਨ ਬਣਾਉਣ ਵਾਸਤੇ ਸੰਸਦ ਕੋਲੇ ਭੇਜ ਸਕਦੇ ਹੁੰਦੇ ਹਾਂ। ਤੇ ਮੋਸਟ ਇੰਪੋਰਟੈਂਟ ਤੁਹਾਡੇ ਵਾਸਤੇ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਜੇ ਤੁਸੀਂ ਸਾਡਾ PSTET ਦਾ ਬੈਚ ਜੁਆਇਨ ਕਰਨਾ ਚਾਹੁੰਦੇ ਹੋ ਬਈ, ਠੀਕ ਹੈ ਜੀ, ਤੇ ਤੁਸੀਂ ਸਾਡਾ ਬੈਚ ਜੁਆਇਨ ਹਜੇ ਤੱਕ ਨਹੀਂ ਕੀਤਾ ਤਾਂ ਹਜੇ ਇੱਕ ਦੋ ਦਿਨ ਨਾ ਹੀ ਕਰਿਓ, ਠੀਕ ਹੈ। ਸਾਡਾ ਆਫਰ ਸੁਣ ਲਿਓ, ਆਫਰ ਤੋਂ ਬਾਅਦ ਤੁਸੀਂ ਆਪਣੇ ਸਾਥੀ ਮਿੱਤਰ ਤੱਕ ਵੀ ਇਹਨੂੰ ਸ਼ੇਅਰ ਕਰ ਸਕਦੇ ਹੋ। ਤੇ ਗਰੰਟੀ ਹੈ, ਇਹ ਨਹੀਂ ਹੈਗਾ ਵੀ ਲਾਈਵ ਨਹੀਂ ਚੱਲੂਗਾ, ਇਹੀ ਬੈਚ ਲਾਈਵ ਵੀ ਚੱਲੇਗਾ। ਲਗਾਤਾਰ ਡੈਮੋ ਕਲਾਸਾਂ ਤੁਹਾਨੂੰ ਮਿਲ ਰਹੀਆਂ ਨੇਗੀਆਂ, ਲਾਈਵ ਬੈਚ ਵੀ ਚਲਾਵਾਂਗੇ, ਰਿਕਾਰਡਡ ਬੈਚ ਵੀ ਦੇਵਾਂਗੇ, ਐਸ ਸੀ ਆਰ ਟੀ ਵੀ ਕਰਾਵਾਂਗੇ, ਐਨ ਸੀ ਆਰ ਟੀ ਵੀ ਕਰਾਵਾਂਗੇ, ਹਰ ਚੀਜ਼ ਕਰਾਵਾਂਗੇ ਇਹਦੇ ਵਿੱਚ, ਠੀਕ ਹੈ ਜੀ। ਤੇ ਰਿਜ਼ਲਟ ਵੀ ਦੇਵਾਂਗੇ, ਧਮਾਕੇ ਵਾਲੇ ਰਿਜ਼ਲਟ ਦੇਵਾਂਗੇ, ਠੀਕ ਹੈ ਜੀ, ਕਲੀਅਰ। ਚਲੋ ਜੀ, thank you very much ਤੇ ਮਿਲਦੇ ਹਾਂ ਇੱਕ ਨਵੀਂ ਕਲਾਸ ਦੇ ਨਾਲ। ਤਦ ਤੱਕ ਲਈ bye, thank you, thank you very much ਜੀ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। Thank you very much ਜੀ।